ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਸਮਕਾਲ ਦਾ ਚਰਚਿਤ ਨਾਵਲ ਹਰ ਮਿੱਟੀ ਦੀ ਆਪਣੀ ਖ਼ਸਲਤ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਸ਼੍ਰੀ ਜਸਪਾਲ ਮਾਨਖੇੜਾ ਜੀ ਨੇ। ਤੇ ਲਓ ਜੀ, ਅੱਜ ਆਪਾਂ ਸੁਣਦੇ ਹਾਂ ਇਸ ਨਾਵਲ ਦਾ 14ਵਾਂ ਭਾਗ। ਜਿਵੇਂ ਸਮੁੰਦਰ ਦੀ ਛੱਲ ਇੱਕ ਵਾਰ ਤੇਜ਼ੀ ਦੇ ਚੜ੍ਹਾਅ ਬਾਅਦ ਸ਼ਾਂਤ ਹੋ ਕੇ ਮੁੜ ਰਹੀ ਹੋਵੇ, ਲੱਖੇ ਨੂੰ 35 ਸਾਲ ਪਹਿਲਾਂ ਵਾਲੀ ਕਿਰਾਇਆ ਘੋਲ ਵਾਲੀ ਰੈਲੀ ਯਾਦ ਆਈ ਤੇ ਉਸ ਦੇ ਲੂੰ ਕੰਡੇ ਖੜ੍ਹੇ ਹੋ ਗਏ। ਮਨ ਅੰਦਰ ਸਮੁੰਦਰੀ ਛੱਲਾਂ ਉੱਠਣ ਲੱਗੀਆਂ। ਉਸ ਦੀ ਅੱਧਿਓਂ ਵੱਧ ਚਿੱਟੀ ਹੋ ਗਈ ਦਾੜ੍ਹੀ ਵਾਲੇ ਮੁਖੜੇ 'ਤੇ ਅਸ਼ਾਂਤ ਲਾਲੀ ਚਾਂਭੜਾਂ ਪਾਉਣ ਲੱਗੀ। ਉਸ ਮਾਈਕ ਚੈੱਕ ਕਰਨ ਲਈ ਠੋਲਾ ਮਾਰਿਆ ਤੇ ਫਿਰ ਇਕੱਠ ਨੂੰ ਸੰਬੋਧਨ ਕਰਨ ਲੱਗਾ। ਕਿਰਤੀ ਭੈਣ-ਭਰਾਵੋ, ਉਹ ਸਾਹਮਣੇ ਰਾਵਣ, ਕੁੰਭਕਰਨ, ਮੇਘਨਾਥ ਦੇ ਬੁੱਤ ਲੱਗੇ ਹੋਏ ਨੇ। ਉਹ ਦਾਨਵ ਕਿਧਰੇ ਨਹੀਂ ਗਏ, ਅਜੇ ਵੀ ਜਿਉਂਦੇ ਨੇ, ਰਾਜ-ਸੱਤਾ ਭੋਗ ਰਹੇ ਨੇ। ਇਹਨਾਂ ਨੂੰ ਮਚਾਉਣ ਦਾ ਹਰ ਸਾਲ ਡਰਾਮਾ ਕਰ ਲਿਆ ਜਾਂਦਾ, ਪਰ ਇਹ ਜ਼ਾਲਮ ਦਿਨੋਂ-ਦਿਨ ਤਕੜੇ ਹੋਈ ਜਾਂਦੇ ਨੇ। ਸਾਡੀਆਂ ਆਂਦਰਾਂ ਦਾ ਰੁੱਗ ਵੀ ਇਹਨਾਂ ਜ਼ਾਲਮਾਂ ਦੇ ਵਿਗੜੇ ਛੋਕਰੇ ਨੇ ਭਰਿਆ। ਉਸ ਦੀ ਗੁੰਡਾ ਢਾਣੀ ਨੇ ਸਾਡੀ ਇੱਜ਼ਤ ਨੂੰ ਹੱਥ ਪਾਇਆ। ਅੱਜ ਦੇ ਰਾਵਣ ਇਹਨਾਂ ਗੁੰਡਿਆਂ ਦੀ ਸਪੋਰਟ 'ਤੇ ਹਨ। ਨੇਤਾ ਦੋਸ਼ੀਆਂ ਦੀ ਅਗਵਾਕਾਰੀਆਂ, ਬਲਾਤਕਾਰੀਆਂ ਦੀ ਪੁਸ਼ਤ ਪਨਾਹੀ ਕਰ ਰਹੇ ਨੇ। ਦੋਸਤੋ, ਜਿੰਨਾ ਚਿਰ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੁੰਦੀ, ਜ਼ਾਬਰਾਂ ਨੂੰ ਨੇਸਤੋ-ਨਾਬੂਦ ਨਹੀਂ ਕੀਤਾ ਜਾਂਦਾ, ਓਨਾ ਚਿਰ ਨਾ ਸਾਡੀਆਂ ਇੱਜ਼ਤਾਂ ਸੁਰੱਖਿਅਤ ਹਨ, ਨਾ ਕਿਰਤ ਸਲਾਮਤ ਹੈ। ਸੋ ਕਿਰਤੀ ਲੋਕੋ, ਮੈਂ ਇੱਕ ਨਾਅਰਾ ਲਾਵਾਂਗਾ, ਤੁਹਾਡਾ ਜੋਸ਼ ਦੱਸੇਗਾ ਕਿ ਅਸੀਂ ਕਿੱਡਾ ਵੱਡਾ ਐਕਸ਼ਨ ਕਰ ਸਕਦੇ ਹਾਂ। ਲੱਖਾ ਕੁਝ ਛਿਣ ਰੁਕ ਗਿਆ। ਹਜ਼ਾਰਾਂ ਅੱਖਾਂ ਦੇ ਜੋੜੇ ਮਾਈਕ ਵੱਲ ਵੇਖ ਰਹੇ ਸਨ। ਲੱਖੇ ਨੇ ਸੱਜੀ ਬਾਂਹ ਦਾ ਮੁੱਕਾ ਵੱਟ ਕੇ ਚੁੱਕਿਆ। ਭਗਤ ਸਿੰਘ ਦੇ ਵਾਰਸੋ! ਇਕੱਠ ਨੇ ਦੋਵੇਂ ਬਾਹਾਂ ਖੜ੍ਹੀਆਂ ਕਰਕੇ ਅੰਬਰ ਚੀਰਦੀ ਆਵਾਜ਼ ਕੱਢੀ, ਢਾਹ ਦਿਓ ਕੰਧਾਂ ਰੇਤ ਦੀਆਂ! ਇਹੀ ਨਾਅਰਾ ਦੀਪਕ ਤੇ ਗੁਰਮੀਤ ਨੇ ਲਾਇਆ। ਨਾਅਰਾ ਲਵਾ ਕੇ ਲੱਖਾ ਲੋਕਾਂ ਨੂੰ ਸੰਬੋਧਨ ਕਰਨ ਲੱਗਾ। ਸਾਥੀਓ, ਤੁਹਾਡੇ ਜਜ਼ਬੇ ਨੇ ਸਾਡੇ ਹੌਸਲੇ ਬੁਲੰਦ ਕਰ ਦਿੱਤੇ ਨੇ। ਰੇਤ ਦੀਆਂ ਕੰਧਾਂ ਢਾਉਣ ਲਈ ਤਿਆਰ ਹੋ? ਹਾਂ ਹਾਂ! ਅਸਮਾਨ ਕੰਬ ਗਿਆ। ਦੁਕਾਨਾਂ ਦੇ ਸ਼ਟਰ ਕੰਬਣ ਲੱਗੇ। ਰਾਵਣ, ਕੁੰਭਕਰਨ, ਮੇਘਨਾਥ ਦੇ ਜਬਾੜੇ ਹੋਰ ਤੇਜ਼ ਹਿੱਲਣ ਲੱਗੇ। ਤਾਂ ਫਿਰ ਸੁਣੋ ਦੋਸਤੋ! ਲੱਖਾ ਸੱਜੀ ਬਾਂਹ ਪੱਕੇ ਤਲਾਅ ਵੱਲ ਖੜ੍ਹੇ ਪੁਤਲਿਆਂ ਵੱਲ ਤਾਣ ਕੇ ਕਹਿਣ ਲੱਗਾ, ਉਹ ਸਾਹਮਣੇ ਮਰ ਗਏ ਰਾਵਣ ਹੋਰਾਂ ਦੇ ਬੁੱਤ ਨਹੀਂ, ਸਗੋਂ ਅੱਜ ਦੇ ਜਿਉਂਦੇ ਜਾਗਦੇ ਰਾਵਣ ਖੜ੍ਹੇ ਨੇ। ਕੁਝ ਘੰਟਿਆਂ ਬਾਅਦ ਇਹਨਾਂ ਨੂੰ ਸਾੜਨ ਦਾ ਡਰਾਮਾ ਹੋਵੇਗਾ, ਪਰ ਆਪਾਂ ਅੱਜ ਹੁਣੇ ਇਹਨਾਂ ਰਾਵਣਾਂ ਦੇ ਪੁਤਲਿਆਂ ਨੂੰ ਅੱਗ ਲਾਵਾਂਗੇ। ਅੱਜ ਦੇ ਹਾਕਮਾਂ ਨੂੰ ਦੱਸਾਂਗੇ ਕਿ ਲੋਕਾਂ ਦੀ ਸ਼ਕਤੀ ਕੁਝ ਵੀ ਕਰ ਸਕਦੀ ਹੈ।
ਆਓ ਅੱਜ ਦੇ ਰਾਵਣਾਂ ਨੂੰ ਫੂਕੀਏ। ਲੱਖਾ ਮਾਈਕ ਛੱਡ ਕੇ ਸਿਰ ਮੈਦਾਨ ਭੱਜ ਪਿਆ। ਐਕਸ਼ਨ ਕਮੇਟੀ ਦੇ ਮੈਂਬਰਾਂ ਨੇ ਉਸ ਦੇ ਪਿੱਛੇ ਛੂਟ ਵੱਟ ਲਈ। ਸਾਰੀ ਭੀੜ, ਸਾਰੇ ਮੁਜ਼ਾਹਰਾਕਾਰੀ ਉਹਨਾਂ ਦੇ ਪਿੱਛੇ ਭੱਜ ਪਏ। ਡੰਡੇ ਫੜੀ ਖੜ੍ਹੇ ਪੁਲਿਸੀਆਂ ਨੂੰ ਲਤਾੜਦੇ ਦਰੜਦੇ ਲੋਕ ਪੱਕੇ ਤਲਾਅ ਦਾ ਗੇਟ ਤੋੜ ਕੇ ਅੰਦਰ ਵੜ ਗਏ। ਸਾਫ਼ ਸੁਥਰਾ, ਧੋਤਾ ਸੰਵਾਰਿਆ, ਕਲੀ ਰੰਗੋਲੀ ਨਾਲ ਸ਼ਿੰਗਾਰਿਆ ਪੱਕਾ ਤਲਾਅ ਦਹਿਕਦੀਆਂ ਅੱਖਾਂ ਤੇ ਸੁਲਗਦੇ ਪੈਰਾਂ ਨੇ ਦਰੜ ਕੇ ਰੱਖ ਦਿੱਤਾ। ਪਲਾਂ ਛਿਣਾਂ ਵਿੱਚ ਤਿੰਨੇ ਪੁਤਲੇ ਲਟ-ਲਟ ਲਾਟੀ ਮੱਚਣ ਲੱਗੇ। ਉਹਨਾਂ 'ਚ ਬੰਨ੍ਹੇ ਪਟਾਕੇ ਫਟਣ ਲੱਗੇ। ਬਾਂਸ ਤਿੜ-ਤਿੜ ਕਰਕੇ ਮੱਚਣ ਲੱਗੇ। ਸ਼ਿੰਗਾਰੀ ਹੋਈ ਸਟੇਜ 'ਤੇ ਲੋਕ ਚੜ੍ਹ ਗਏ। ਕੁਰਸੀਆਂ ਉਲਟਾ ਦਿੱਤੀਆਂ। ਸੋਫਾ ਸੈੱਟ ਮੂਧਾ ਮਾਰ ਦਿੱਤੇ। ਫੁੱਲਾਂ ਸਮੇਤ ਫੁੱਲਦਾਨ ਵਗਾਹ ਵਗਾਹ ਕੇ ਮਾਰੇ। ਸਪੀਕਰ ਆਨ ਕਰਕੇ ਸੀਰਤ ਅਗਵਾ ਕਾਂਡ ਐਕਸ਼ਨ ਕਮੇਟੀ ਦਾ ਕਨਵੀਨਰ ਗੁਰਮੀਤ ਸਿੰਘ ਐਲਾਨ ਕਰ ਰਿਹਾ ਸੀ। ਅਸੀਂ ਹੁਣੇ ਤੋਂ ਪੱਕੇ ਤਲਾਅ ਵਿੱਚ ਪੱਕਾ ਮੋਰਚਾ ਗੱਡ ਦਿੱਤਾ ਹੈ। ਓਨਾ ਚਿਰ ਨਹੀਂ ਉੱਠਾਂਗੇ ਜਿੰਨਾ ਚਿਰ ਦੋਸ਼ੀਆਂ ਨੂੰ ਸਜ਼ਾ ਨਹੀਂ ਕਰਵਾ ਦਿੰਦੇ। ਮੁੱਖ ਮੰਤਰੀ ਦਾ ਵਾਲੀ ਵਾਰਸ ਪੁੱਤਰ ਮਾਰੋ-ਮਾਰ ਕਰਦਾ ਸ਼ਾਮ ਨੂੰ ਰਾਵਲ ਆ ਗਿਆ। ਮੌਂਟੀ ਰਾਵਲ ਦੀ ਗੱਲ ਸੁਣ ਕੇ ਕਾਕਾ ਭੜਕ ਪਿਆ। ਉਸ ਪਾਣੀ ਦਾ ਭਰਿਆ ਗਲਾਸ ਮੌਂਟੀ ਦੇ ਮੂੰਹ 'ਤੇ ਮਾਰਿਆ ਅਤੇ ਗਾਲ੍ਹਾਂ ਦੀ ਸੂੜ ਧਰ ਲਈ। ਸਾਲਿਓ, ਭੈਣ ਦੇ ਦੁੱਗੋ, ਸਾਡੀ ਸਾਰੇ ਪਾਸੇ ਬਦਨਾਮੀ ਕਰਾਤੀ। ਨੈਸ਼ਨਲ ਮੀਡੀਆ 'ਚ ਖ਼ਬਰਾਂ ਪੁੱਜ ਗਈਆਂ। ਹੋਮ ਮਿਨਿਸਟਰੀ 'ਚੋਂ ਹਦਾਇਤਾਂ ਆਈਆਂ ਜਾਂਦੀਆਂ ਨੇ। ਲੋਕ ਮੋਰਚਾ ਮੱਲ ਕੇ ਬੈਠ ਗਏ। ਅੱਜ ਇਕੱਠ ਵੇਖਿਆ ਸੀ? ਚਾਰ ਲਗਾੜੇ ਨੇ ਇਕੱਠੇ ਹੋਏ ਵੇ, ਇਹ ਰਿਪੋਰਟਾਂ ਕਰਦੇ ਸੀ। ਸੋਡੀ ਮਾਂ ਦਾ ਖਸਮ ਐਨਾ ਮੁਲਕ ਕਿੱਥੋਂ ਆ ਗਿਆ? ਕੁੱਤੇ ਸਾਲਿਆਂ ਨੇ ਉਹ ਕਰਾਤੀ ਜਿਹੜੀ ਚੜ੍ਹਦੇ ਲਹਿੰਦੇ ਨਹੀਂ ਹੋਈ। ਕਾਕਾ ਜੀ ਦੇ ਤੇਵਰ ਚੜ੍ਹੇ ਹੋਏ ਸਨ। ਐਸਐਸਪੀ ਬੋਲਣ ਲੱਗਾ, ਸਰ। ਤੂੰ ਚੁੱਪ ਕਰ ਓਏ, ਸਾਲਾ ਬੋਕ ਜਿਹਾ, ਖਾ ਖਾ ਕੇ ਗੋਗੜ ਛੱਡੀ ਐ। ਜਾ ਹੈੱਡਕੁਆਰਟਰ ਜੁਆਇਨ ਕਰ। ਡੀਐਸਪੀ ਤੇ ਐਸਐਚਓ ਨੂੰ ਸਸਪੈਂਡ ਕਰਕੇ ਲਾਈਨ ਹਾਜ਼ਰ ਕਰੋ। ਉਹਨੂੰ ਸਾਲੇ ਨੂੰ, ਕੀ ਨਾਂ ਹੈ ਉਹਦਾ, ਸ਼ੈਲੀ ਨੂੰ ਫੜੋ, ਗ੍ਰਿਫਤਾਰੀ ਪਾਓ, ਪ੍ਰੈਸ ਬੁਲਾਓ। ਪਲਾਂ ਛਿਣਾਂ ਵਿੱਚ ਨਵਾਂ ਐਸਐਸਪੀ ਡੀਆਈਜੀ ਦੇ ਨਾਲ ਬੈਠਾ ਸੀ। ਉਹ ਪ੍ਰੈਸ ਕਾਨਫਰੰਸ ਕਰ ਰਹੇ ਸਨ। ਸੀਰਤ ਅਗਵਾ ਕਾਂਡ ਦਾ ਮੁੱਖ ਸਰਗਨਾ ਰੌਬਨ ਜੈਪੁਰ ਤੋਂ ਗ੍ਰਿਫਤਾਰ। ਲੜਕੀ ਸੁਰੱਖਿਅਤ ਬਰਾਮਦ। ਰੌਬਨ ਦੇ ਪੰਜ ਸਾਥੀ ਵੀ ਪੁਲਿਸ ਦੇ ਸ਼ਿਕੰਜੇ 'ਚ। ਰੌਬਨ ਦੀ ਮਾਂ ਦੀ ਭਾਲ ਜਾਰੀ। ਜੈਪੁਰ ਤੋਂ ਲਿਆਂਦਾ ਜਾ ਰਿਹਾ ਹੈ ਰਾਵਲ। ਰਾਵਲ ਦੇ ਜਨਾਨਾ ਬਖਸ਼ੀਖਾਨੇ ਵਿੱਚ ਡਾਕੂ ਘੁੰਘਟ ਵਿੱਚ ਮੂੰਹ ਸਿਰ ਲਪੇਟੀ ਬੈਠੇ ਸੀਰਤ ਦੇ ਮਨ ਵਿੱਚ ਆਪ ਮੁਹਾਰੀ ਧੁਨ ਵਾਰ-ਵਾਰ ਗੂੰਜ ਰਹੀ ਸੀ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ। ਕੰਨਾਂ ਵਿੱਚ ਕਿੰਨਾ ਹੀ ਚਿਰ ਬਣ ਕੇ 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 ਗੂੰਜੀ ਜਾਂਦਾ, ਫਿਰ ਆਪੇ ਹੀ ਕੀ ਕੀ ਖੱਟਿਆ ਆ ਆ ਹੋਣ ਲੱਗਦੀ। ਉਹ ਆਸੇ-ਪਾਸੇ ਤੋਂ ਬੇਸੁਰਤ ਬੈਠੀ ਸੀ। ਸੁਰਤ ਤਾਂ ਸੀਰਤ ਦੀ ਉਦੋਂ ਹੀ ਮਾਰੀ ਗਈ ਸੀ ਜਦੋਂ ਜੈਪੁਰ ਦੇ ਬਾਹਰਵਾਰ ਹਾਈਵੇ ਤੋਂ ਥੋੜ੍ਹਾ ਹਟਵੇਂ ਇੰਪਾਇਰ ਰਿਜ਼ੌਰਟਸ ਵਿੱਚ ਪੁਲਿਸ ਆ ਵੜੀ ਸੀ। ਲੇਡੀ ਥਾਣੇਦਾਰ ਦੇ ਕਾਹੜ ਕਰਦੇ ਥੱਪੜ ਨੇ ਸੀਰਤ ਦੀ ਸੁਰਤ ਬੌਂਦਲਾ ਦਿੱਤੀ ਸੀ। ਪੁਲਿਸ ਦੀ ਜਿਪਸੀ ਵਿੱਚ ਉਸ ਨੂੰ ਕਦੋਂ, ਕਿੱਥੋਂ, ਕਿੱਥੋਂ ਦੀ ਕਿੰਨੇ ਚਿਰ 'ਚ ਰਾਵਲ ਲੈ ਆਈ, ਉਸ ਦੇ ਕੁਝ ਵੀ ਚੇਤੇ ਨਹੀਂ ਸੀ। ਚੇਤੇ ਤਾਂ ਉਸ ਦੇ ਇਹ ਵੀ ਨਹੀਂ ਸੀ ਕਿ ਘਰ 'ਚੋਂ ਚੱਕ ਲੈਣ ਬਾਅਦ ਉਹ ਉਸ ਢਾਣੀ ਵਿੱਚ ਕਿਵੇਂ ਪੁੱਜੀ। ਰਾਵਲ 'ਚੋਂ ਨਿਕਲ ਰੌਬਨਾ ਹੋਰਾਂ ਨੇ ਭਾਖੜਾ ਦੇ ਪੁਲ 'ਤੇ ਗੱਡੀ ਬਦਲੀ ਸੀ। ਸੀਰਤ ਨੂੰ ਧੱਕੇ ਨਾਲ ਕੋਲਡ ਡਰਿੰਕ ਪਿਆਇਆ ਸੀ। ਉਸ ਨੂੰ ਥੋੜ੍ਹਾ-ਥੋੜ੍ਹਾ ਯਾਦ ਹੈ, ਕਿਸੇ ਡੂੰਘ ਵਿੱਚ ਬਣੀ ਕੋਠੀ ਦੀ ਪਹਿਲੀ ਮੰਜ਼ਲ 'ਤੇ ਉਸ ਨੂੰ ਸੁੱਟ ਕੇ ਬੰਦ ਕਰ ਦਿੱਤਾ ਸੀ। ਤਿੰਨ ਪਾਸਿਆਂ 'ਚੋਂ ਉੱਚੇ ਖੇਤਾਂ ਨਾਲ ਘਿਰੀ ਉਹ ਢਾਣੀ ਕਤਲਗਾਹ ਬਣੀ ਹੋਈ ਸੀ। ਉੱਥੇ ਉਹ ਕੁਝ ਹੋ ਗਿਆ ਸੀ ਜੋ ਮੈਰੀਲੈਂਡ ਵਿੱਚ ਨਹੀਂ ਸੀ ਹੋ ਸਕਿਆ। ਮੈਰੀਲੈਂਡ ਦੇ ਫਰਾਈ ਪੈਨ 'ਚੋਂ ਉੱਡੀ ਘੁੱਗੀ ਦੇ ਖੰਭ ਉਸ ਕੋਠੀ ਵਿੱਚ ਪੱਟੇ ਗਏ ਸਨ, ਜੋ ਤਿੰਨ ਪਾਸਿਆਂ ਤੋਂ ਉੱਚੇ ਟਿੱਬਿਆਂ ਨਾਲ ਘਿਰੀ ਹੋਈ ਸੀ। ਇੱਥੇ ਰੌਬਨ ਦੇ ਪਿਆਰ ਦਾ ਮੁਲੰਮਾ ਲਹਿ ਗਿਆ ਸੀ। ਉਸ ਦੇ ਪਿਆਰ, ਪ੍ਰੇਮ, ਮੁਹੱਬਤ, ਲਵ-ਸ਼ਵ ਵਿੱਚ ਡੈਂਟ ਪੈ ਗਏ ਸਨ। ਮੇਕਅੱਪ ਲਹਿ ਜਾਣ ਬਾਅਦ ਅਧਖੜ ਔਰਤ ਦੇ ਝੁਰੜੀਆਂ ਵਾਲੇ ਚਿਹਰੇ ਦੇ ਨਿਕਲ ਆਉਣ ਵਾਂਗ ਰੌਬਨ ਦੀ ਬੈਂਗਣੀ ਉੱਘੜ ਆਈ ਸੀ। ਕਤਲਗਾਹ ਕੋਠੀ 'ਚ ਰਾਤ ਰਹਿਣ ਬਾਅਦ ਉਸ ਨੂੰ ਜ਼ਬਰਦਸਤੀ ਕੋਕ ਪਿਆ ਕੇ ਗੱਡੀ ਵਿੱਚ ਬਿਠਾ ਲਿਆ। ਉਸ ਦੀ ਅੱਖ ਤਿੰਨ ਤਾਰਾ ਰਿਜ਼ੋਰਟ ਦੇ ਸ਼ਾਨਦਾਰ ਕਮਰੇ ਵਿੱਚ ਖੁੱਲ੍ਹੀ ਸੀ, ਜਿਸ ਵਿੱਚ ਸਾਰੀਆਂ ਆਧੁਨਿਕ ਸਹੂਲਤਾਂ ਸਨ ਤੇ ਉਸ ਦੀ ਤਾਬਿਆ ਵਿੱਚ ਨੌਕਰਾਂ ਦੀ ਫੌਜ ਸੀ। ਭੋਲੀ-ਭਾਲੀ ਬੌਂਦਲੀ ਸੀਰਤ ਨੂੰ ਇਹ ਇਲਮ ਹੀ ਨਹੀਂ ਸੀ ਇਹ ਪਹਿਰੇਦਾਰ ਹਨ। ਉਸ ਨੇ ਕਿਸੇ ਤੋਂ ਪਤਾ ਲਗਾਇਆ ਸੀ ਕਿ ਇਹ ਪਿੰਕ ਸਿਟੀ ਜੈਪੁਰ ਦਾ ਇੰਪਾਇਰ ਰਿਜ਼ੋਰਟਸ ਹੈ। ਸੀਰਤ ਅੱਗੇ ਇੱਥੇ ਰੌਬਨ ਦੇ ਡੈਂਟ ਦੇ ਚਿੱਬ ਹੋਰ ਉੱਘੜੇ ਸਨ। ਉਸ ਦੇ ਤਿੰਨ ਰੂਪ ਪ੍ਰਗਟ ਹੋਏ ਸਨ। ਕਦੇ ਰੌਬਨ ਮਿੱਠੂ ਤੋਤਾ ਬਣ ਜਾਂਦਾ, ਵਡਿਆਉਂਦਾ, ਵਰਚਾਉਂਦਾ, ਸੁਪਨਿਆਂ ਦੇ ਉੱਡਣ ਖਟੋਲੇ 'ਤੇ ਚੜ੍ਹਾ ਹੁਸੀਨ ਖ਼ੁਆਬ ਦਿਖਾਉਂਦਾ। ਤੈਨੂੰ ਸੋਨੇ 'ਚ ਮੜ੍ਹਾ ਦੂੰ, ਅੰਬਰਾਂ ਦੇ ਤਾਰੇ ਤੋੜ ਦਿਊਂ, ਰਾਣੀ ਬਣਾ ਕੇ ਰੱਖੂੰ। ਵਿਆਹ ਕਰਾ ਕੇ ਆਪਾਂ ਰਾਵਲ ਪੈਰ ਨਹੀਂ ਪਾਉਂਦੇ। ਚੰਡੀਗੜ੍ਹ, ਬੰਬੇ, ਕੈਨੇਡਾ, ਅਮਰੀਕਾ ਜਿੱਥੇ ਤੂੰ ਕਹੇਂਗੀ ਆਪਾਂ ਰਹਾਂਗੇ। ਕਾਰਾਂ, ਕੋਠੀਆਂ, ਗਹਿਣੇ, ਜ਼ਮੀਨ, ਜਾਇਦਾਦ, ਸੁੱਖ ਸਹੂਲਤਾਂ, ਐਸ਼-ਪ੍ਰਸਤੀ, ਠਾਠ-ਬਾਠ ਤੇਰੇ ਪੈਰਾਂ ਵਿੱਚ ਹੋਏਗੀ। ਤੂੰ ਪਰੀਆਂ ਦੀ ਪਟਰਾਣੀ ਬਣ ਕੇ ਰਹੇਂਗੀ। ਤੈਨੂੰ ਮੇਰੇ ਵਰਗਾ ਸ਼ੈਲ ਛਬੀਲਾ ਨੌਜਵਾਨ ਨਹੀਂ ਮਿਲਣਾ। ਤੇਰੇ ਨੰਗ ਮਾਪੇ ਕੋਈ ਦੁੱਪੜ ਜਿਹਾ ਬ੍ਰਾਹਮਣ ਲੱਭ ਕੇ ਤੇਰੇ ਮੱਥੇ ਮਾਰਨਗੇ। ਨਾਲੇ ਹੁਣ ਤਾਂ ਮੈਥੋਂ ਬਿਨਾਂ ਕਿਸੇ ਨੇ ਵੀ ਕਬੂਲ ਨਹੀਂ ਕਰਨਾ ਤੈਨੂੰ। ਕਦੇ ਉਹ ਭੁੱਖਾ ਬਘਿਆੜ ਬਣ ਜਾਂਦਾ। ਉਸ ਦੇ ਅੰਦਰ ਕਾਮ ਨਾਲ ਭਰੇ ਰਿੱਛ ਦੀ ਰੂਹ ਆ ਜਾਂਦੀ। ਫੱਟੜ ਹਿਰਨੀ ਵਰਗੀ ਸੀਰਤ ਦਾ ਮਾਸ ਨੋਚਣ ਲੱਗ ਜਾਂਦਾ। ਬੁਰਕੀਆਂ ਵੱਢਦਾ, ਨਰਮ ਪਿੰਡੇ 'ਤੇ ਦੰਦ ਖੁਭੋ ਦਿੰਦਾ, ਘਰੂਟ ਮਾਰ-ਮਾਰ ਕੇ ਸਰੀਰ ਉਚੇੜ ਦਿੰਦਾ, ਉਸ ਦਾ ਸਰੀਰ ਨੋਚਦਾ, ਆਟੇ ਵਾਂਗ ਗੁੰਨ੍ਹ ਦਿੰਦਾ, ਕੁਲ੍ਹਾੜੀ 'ਚ ਆਏ ਗੰਨੇ ਵਾਂਗ ਉਸ ਦਾ ਰਸ ਨਿਚੋੜ ਦਿੰਦਾ, ਰੇਸ਼ਮੀ ਗੱਦੇ ਵਾਂਗ ਉਸ ਨੂੰ ਮਸਲਦਾ ਮਿੱਧਦਾ, ਜ਼ਖ਼ਮਾਂ 'ਤੇ ਸ਼ਰਾਬ ਡੋਲ੍ਹਦਾ, ਲਹੂ ਰਲੀ ਸ਼ਰਾਬ ਜੀਭ ਨਾਲ ਚੱਟਦਾ। ਸੀਰਤ ਦੇ ਕਾਲੇ ਸ਼ਾਹ ਘੁੰਗਰਾਲੇ ਕੇਸ ਉਸ ਦੀ ਚੁੰਨੀ ਨਾਲ ਨਰੜ ਪੱਖੇ ਨਾਲ ਬੰਨ੍ਹ ਦਿੰਦਾ।
ਕਦੇ ਉਹ ਜੰਗਲੀ ਚੀਤਾ ਬਣ ਜਾਂਦਾ, ਹਥਿਆਰਾਂ ਦੀ ਢੇਰੀ ਸੀਰਤ ਦੇ ਅੱਗੇ ਲਾ ਦਿੰਦਾ, ਇੱਕ-ਇੱਕ ਬਾਰੇ ਦੱਸਦਾ। "ਇਹ ਵਿਖਾਉਣ ਨੂੰ ਨਹੀਂ, ਚਲਾਉਣ ਨੂੰ ਰੱਖੇ ਨੇ। ਜੇ ਤੂੰ ਸਹੀ ਰਾਹ 'ਤੇ ਨਾ ਆਈ ਤਾਂ ਤੇਰੇ ਸਾਰੇ ਟੱਬਰ ਨੂੰ ਮਾਰ ਦੂੰਗਾ ਤੇਰੀਆਂ ਅੱਖਾਂ ਦੇ ਸਾਹਮਣੇ। ਕੱਲੇ-ਕੱਲੇ ਜੀਅ ਨੂੰ ਭੁੰਨ ਕੇ ਰੱਖ ਦੂੰ। ਉਹਨਾਂ ਦੀ ਜਾਨ ਤੇਰੇ ਹੱਥ ਐ। ਵੇਖ ਲੈ ਫਿਰ, ਮਰਵਾਉਣਾ ਸਾਰਾ ਟੱਬਰ ਕਿ ਰੌਬਨ ਦੀ ਪਟਰਾਣੀ ਬਣ ਕੇ ਰਹਿਣਾ, ਠਾਠ ਨਾਲ ਜ਼ਿੰਦਗੀ ਜਿਊਣੀ ਐ?" ਪੁਲਿਸ ਜਿਪਸੀ ਵਿੱਚ ਵੀ ਇੱਕ ਠੇਠਰ ਜਿਹਾ ਥਾਣੇਦਾਰ ਤੇ ਬਦਮਾਸ਼ ਜਿਹੀ ਹੌਲਦਾਰਨੀ ਉਸ ਨੂੰ ਇਹੀ ਸਮਝੌਤੀਆਂ ਦਿੰਦੇ ਰਹੇ ਸਨ। "ਦੇਖ ਬੀਬਾ, ਤੂੰ ਮੇਰੀ ਧੀਆਂ ਵਰਗੀ ਐਂ। ਮੇਰੀ ਵੀ ਤੇਰੇ ਜਿੱਡੀ ਧੀ ਐ। ਉਹ ਵੀ ਤੇਰੇ ਵਾਂਗੂੰ ਕਾਲਜ ਵਿੱਚ ਪੜ੍ਹਦੀ ਐ। ਵੇਖ ਮੇਰਾ ਸ਼ੇਰ, ਤੇਰੇ ਮਾਂ-ਬਾਪ, ਭੈਣ-ਭਰਾ ਵੀ ਜ਼ਿੰਦਗੀ ਤੇਰੇ ਹੱਥ ਐ। ਇਹਦਾ ਕੀ ਐ ਸਾਲੇ ਲੰਡਰ ਦਾ, ਸਾਰੇ ਟੱਬਰ ਦੀ ਘਾਣੀ ਪੀੜ ਦੂ, ਤੈਨੂੰ ਧੱਕੇ ਨਾਲ ਆਵਦੇ ਘਰੇ ਵਸਾਊ। ਉੱਪਰ ਤੱਕ ਜ਼ੋਰ ਐ ਇਹਦਾ। ਪੁਲਿਸ, ਥਾਣਾ, ਜੇਲ੍ਹਾਂ, ਕਚਹਿਰੀਆਂ, ਜੱਜ, ਮੰਤਰੀ-ਸ਼ੰਤਰੀ ਸਭ ਇਹਨਾਂ ਦੇ ਨੇ। ਵਕਤ ਵਿਚਾਰ ਬਿੱਲਿਆ, ਜੀਅ ਐ ਤਾਂ ਜਹਾਨ ਐ, ਟੱਬਰ ਐ ਤਾਂ ਹਿੰਦੁਸਤਾਨ ਐ। ਸੁਣ ਨੀ ਲਾਡੋ, ਮੈਂ ਕਹਿਨੀ ਆਂ, ਕੰਨ ਖੋਲ੍ਹ ਕੇ ਸੁਣ ਲੈ। ਉਦੋਂ ਤਗੜੇ ਦੇ ਪਿੱਛੇ ਹਿਣਕਦੀ ਫਿਰਦੀ ਸੀ, ਹੇ-ਹੇ ਆਲੀ ਝੋਟੀ ਵਾਂਗੂੰ ਖੁਰ ਵੱਢਦੀ ਸੀ, ਮੈਕਡੋਨਲਡਾਂ 'ਚ ਖਾਂਦੀ ਸੀ, ਗਿਫਟਾਂ ਲੈਂਦੀ ਸੀ, ਮਿੱਤਲ ਮਾਲ ਦੀਆਂ ਸੈਰਾਂ ਕਰਦੀ ਸੀ, ਇਹਨਾਂ ਦੇ ਭੈਣੀ ਆਲੇ ਫਾਰਮ ਤੇ ਹੋਟਲਾਂ 'ਚ ਰਾਤਾਂ ਕੱਟਦੀ ਸੀ, ਉਦੋਂ ਨਹੀਂ ਸੀ ਦੀਂਹਦਾ ਬਈ ਇਹ ਤੈਥੋਂ ਰੱਖੜੀ ਬੰਨ੍ਹਾਊ? ਜੇ ਡੂਮਣਾ ਛੇੜਿਆ ਤਾਂ ਨਿਪਟ। ਸਿਆਣੀ ਬਣ ਕੇ ਨਿਪਟ ਧੀਏ, ਮੈਂ ਤੇਰੇ ਪਿਓਆਂ ਵਰਗਾਂ, ਤੈਨੂੰ ਸਿੱਧੀ ਮੱਤ ਦਿੰਨਾਂ, ਜੱਜ ਮੂਹਰੇ ਬਿਆਨ ਦੇ ਦੀਂ, ਮੈਂ ਆਪਦੀ ਮਰਜ਼ੀ ਨਾਲ ਗਈ ਆਂ ਰੌਬਨ ਨਾਲ। ਮੈਂ ਇਸ ਨੂੰ ਪਿਆਰ ਕਰਦੀ ਆਂ, ਅਸੀਂ ਵਿਆਹ ਕਰਾ ਲਿਆ ਏ, ਮੈਂ ਰੌਬਨ ਦੇ ਵਸਣੈ। ਮੇਰੇ ਮਾਪੇ ਮੇਰਾ ਵਿਆਹ ਕਿਸੇ ਹੋਰ ਥਾਂ ਕਰਨ ਨੂੰ ਫਿਰਦੇ ਸੀ, ਤਾਂ ਮੈਂ ਆਪ ਲਵ ਮੈਰਿਜ ਕਰਾਈ ਐ। ਤੇਰੀ ਇਸੇ 'ਚ ਭਲਾਈ ਐ ਸੀਰਤ। ਨੀ ਸੀਰਤ, ਮੌਕਾ ਨਾ ਖੁੰਝਾ ਲਈਂ ਕੁੜੇ, ਜੱਜ ਅੱਗੇ ਭੁੱਟ-ਭੁੱਟ ਬੋਲ ਦੇਈਂ, ਆਈ ਲਵ you Robin ਨੂੰ। ਨਹੀਂ ਭਾਈ ਬੀਬਾ, ਇਹਦੇ ਬੰਦਿਆਂ ਨੇ ਤੇਰੇ ਮਾਂ-ਬਾਪ ਤਾਂ ਨਹੀਂ ਕਚਹਿਰੀਆਂ 'ਚੋਂ ਨਿਕਲਣ ਦੇਣੇ, ਉੱਥੇ ਹੀ ਭੁੰਨ ਦੇਣਗੇ ਖਿੱਲਾਂ ਵਾਂਗੂੰ।" ਬਖ਼ਸ਼ੀਖ਼ਾਨੇ ਵਿੱਚ ਇਹਨਾਂ ਖ਼ਿਆਲਾਂ ਵਿੱਚ ਖੋਈ ਬੈਠੀ ਸੀਰਤ ਨੂੰ ਇੱਕ ਲੇਡੀ ਕਾਂਸਟੇਬਲ ਕੋਰਟ ਰੂਮ ਨੂੰ ਲੈ ਤੁਰੀ। ਉਹ ਵੀ ਗੰਦਗੀ ਦੀ ਹਰੀ ਮੱਖੀ ਵਾਂਗ ਉਸ ਦੇ ਕੰਨਾਂ ਵਿੱਚ ਗੱਲਾਂ ਦੀ ਭੀਂ-ਭੀਂ ਕਰਦੀ ਗਈ, ਜੋ ਕੱਲ੍ਹ ਦੇ ਉਹ ਥਾਣੇਦਾਰ ਤੇ ਹੌਲਦਾਰਨੀ ਕਰ ਰਹੇ ਸਨ। ਕਟਹਿਰੇ ਵਿੱਚ ਸੀਰਤ ਨੇ ਬਿਆਨ ਦੇ ਦਿੱਤੇ। "ਸਰ, ਮੈਂ ਆਪਦੇ ਮਾਂ-ਬਾਪ ਨਾਲ ਨਹੀਂ ਜਾਣਾ। ਮੈਂ ਰੌਬਨ ਨਾਲ ਵੀ ਨਹੀਂ ਜਾਣਾ। ਇਸ ਤੋਂ ਮੈਨੂੰ ਜਾਨ ਦਾ ਖ਼ਤਰਾ ਹੈ।" ਕੋਰਟ ਰੂਮ ਵਿੱਚ ਸਭ ਦੇ ਮੂੰਹ ਟੱਡੇ ਰਹਿ ਗਏ। ਵਕੀਲ, ਮੁਨਸ਼ੀ, ਪੁਲਿਸ ਵਾਲੇ ਵੀ, ਐਕਸ਼ਨ ਕਮੇਟੀ ਵਾਲੇ, ਸੀਰਤ ਦੇ ਘਰਦੇ ਸਭ ਵੇਖਦੇ ਰਹਿ ਗਏ। ਜੱਜ ਨੇ ਕੋਈ ਪਰਵਾਨਾ ਲਿਖਿਆ ਅਤੇ ਗਾਰਦ ਇੰਚਾਰਜ ਨੂੰ ਫੜਾ ਦਿੱਤਾ। ਕਟਹਿਰੇ ਵਿੱਚ ਖੜ੍ਹੀ ਸੀਰਤ ਦੀ ਬਾਂਹ ਉਸੇ ਲੇਡੀ ਸਿਪਾਹੀ ਨੇ ਫੜ ਲਈ, ਜੋ ਉਸ ਨੂੰ ਬਖ਼ਸ਼ੀਖ਼ਾਨੇ 'ਚੋਂ ਲੈ ਕੇ ਆਉਂਦੀ ਉਸ ਦੇ ਕੰਨਾਂ ਵਿੱਚ ਗੰਦਗੀ ਦੀ ਹਰੀ ਮੱਖੀ ਵਾਂਗ ਭੀਂ-ਭੀਂ ਕਰਦੀ ਆਈ ਸੀ। ਕੋਰਟ ਰੂਮ 'ਚੋਂ ਨਿਕਲਣ ਸਾਰ ਸੀਰਤ ਨੇ ਡਾੜ ਮਾਰੀ, "ਮੰਮੀ, ਰੌਬਨ ਦੇ ਬੰਦੇ ਮੈਨੂੰ ਮਾਰ ਦੇਣਗੇ ਮੰਮੀਏ।"
ਗਾਰਦ ਸੀਰਤ ਨੂੰ ਧੂਹ ਕੇ ਲੈ ਗਈ। ਨੀਲੇ ਰੰਗ ਦੀ ਖਟਾਰਾ ਪੁਲਿਸ ਵੈਨ ਮਣਾਂ ਮੂੰਹੀਂ ਗੰਦਾ ਕਾਲਾ ਧੂੰਆਂ ਲੋਕਾਂ ਦੇ ਮੂੰਹਾਂ 'ਤੇ ਸੁੱਟਦੀ ਕਚਹਿਰੀਆਂ 'ਚੋਂ ਪੱਤੇ ਵਾਹ ਗਈ। ਸੀਰਤ ਦੇ ਬਿਆਨ ਨੇ, ਜੱਜ ਦੇ ਫੈਸਲੇ ਨੇ ਐਕਸ਼ਨ ਕਮੇਟੀ ਮੈਂਬਰਾਂ ਦੇ ਮੂੰਹਾਂ 'ਤੇ ਪਲਿੱਤਣਾਂ ਪੋਚ ਦਿੱਤੀਆਂ। ਸੀਰਤ ਦੇ ਮਾਂ-ਬਾਪ ਰੋਂਦੇ ਧਾਹ ਨਹੀਂ ਧਰਦੇ ਸਨ। ਸੰਤੋਸ਼ ਨੇ ਜੱਜ ਦੀਆਂ ਲੀਲੜੀਆਂ ਕੱਢੀਆਂ, ਪੁਲਿਸ ਇੰਸਪੈਕਟਰ ਅੱਗੇ ਹਾੜੇ ਕੱਢੇ, ਤਰਲੇ-ਮਿੰਨਤਾਂ ਕੀਤੀਆਂ। ਭੱਜਦੀ ਵੈਨ ਮਗਰ ਭੱਜੀ, ਚੀਕਾਂ ਮਾਰੀਆਂ, "ਸਾਨੂੰ ਸਾਡੀ ਬੇਟੀ ਮਿਲਾ ਦਿਓ। ਹਾਏ ਵੇ, ਸਾਡੀ ਗੱਲ ਤਾਂ ਕਰਾ ਦਿਓ ਬਿਟੀਆ ਨਾਲ। ਬੂ ਨੀ, ਫੇਰ ਲੈ ਗਏ ਸਕਤੇ ਮੇਰੀ ਲਾਡੋ ਨੂੰ। ਹਾਏ ਨੀ, ਕਿਹੇ ਮਾੜੇ ਲੇਖ ਲਿਖਾ ਕੇ ਜੰਮੀ ਸੀ ਬਚੜੀਏ। ਜੇ ਮੈਨੂੰ ਪਤਾ ਹੁੰਦਾ ਚੰਦ ਚਾੜ੍ਹਨਗੇ, ਮੈਂ ਤੈਨੂੰ ਪੇਟ 'ਚ ਹੀ ਮਾਰ ਦਿੰਦੀ ਨੀ ਜ਼ਾਲਮੇ।" "ਬੱਸ ਬੀਬੀ ਬੱਸ, ਤਕੜੀ ਹੋ, ਹੌਸਲਾ ਕਰ, ਅਸੀਂ ਤੇਰੇ ਨਾਲ ਆਂ।" "ਵੇ ਵੀਰਾ, ਤੁਸੀਂ ਵੀ ਵੇਖਦੇ ਰਹਿ ਗਏ ਵੇ, ਉਹ ਫੇਰ ਲੈ ਗਏ ਮੇਰੀ ਫੂਲਾਂ ਰਾਣੀ ਨੂੰ। ਪੰਜ ਫੁੱਲਾਂ ਦੇ ਭਾਰ ਤੋਲਣ ਵਾਲੀ ਮੇਰੀ ਧੀ ਨੂੰ ਭਾਰੇ ਮਾਮਲੇ ਪੈ ਗਏ ਵੇ ਵੀਰੋ।" "ਮੰਮੀ, ਏਦਾਂ ਵਿਰਲਾਪ ਕਰੇ ਤੋਂ ਕੀ ਹੋ ਜਾਵੇਗਾ? ਇਸ ਤਰ੍ਹਾਂ ਕਰ ਸਨੇਹ, ਮੇਰੀ ਗੱਡੀ 'ਚ ਬਿਠਾ ਬੀਬੀ ਨੂੰ, ਮੰਮੀ ਨੂੰ ਲਿਆ ਬੇਟਾ, ਮੈਂ ਤੁਹਾਡੇ ਨਾਲ ਚੱਲਦੀ ਆਂ ਘਰ।" ਰੋਂਦੀ ਕੁਰਲਾਉਂਦੀ ਸੰਤੋਸ਼ ਨੂੰ ਮਾਤਾ ਸਤਵੰਤ ਤੇ ਸਨੇਹ ਘਰ ਨੂੰ ਲੈ ਗਈਆਂ। ਕਮੇਟੀ ਮੈਂਬਰਾਂ ਦੇ ਚਿਹਰਿਆਂ 'ਤੇ ਪੀਲਕ ਹੋਰ ਡੂੰਘੀ ਹੋ ਗਈ। "ਹੁਣ ਬਈ, ਹੁਣ ਕੀ ਬਣੂ? ਕਹਾਣੀ ਤਾਂ ਖਿੱਲਰ ਗਈ।" "ਐਂ ਨਾ ਸੋਚੋ ਸਾਥੀਓ, ਢੇਰੀ ਨਾ ਢਾਹੋ। ਆਓ ਬਹਿੰਦੇ ਆਂ, ਬਹਿ ਕੇ ਵਿਚਾਰ ਕਰਦੇ ਆਂ, ਆਓ।" ਸਾਰੇ ਪਾਸੇ ਝਾਕਣ ਲੱਗੇ, ਜਿਵੇਂ ਅੜਤਲਾ ਭਾਲਦੇ ਹੋਣ, ਤਿਣਕਾ ਲੱਭਦੇ ਹੋਣ, ਜੋ ਸਹਾਰਾ ਬਣ ਸਕੇ। ਵਕੀਲ ਮਨਦੀਪ ਸਹਾਰਾ ਬਣ ਕੇ ਆਇਆ ਤੇ ਉਹਨਾਂ ਸਾਰਿਆਂ ਨੂੰ ਆਪਣੇ ਕੈਬਨ ਵਿੱਚ ਲੈ ਗਿਆ। ਮੁਨਸ਼ੀ ਨੂੰ ਚਾਹ ਨਾਲ ਕੁਝ ਖਾਣ ਲਈ ਲਿਆਉਣ ਭੇਜ ਦਿੱਤਾ ਤੇ ਗੱਲ ਤੋਰ ਲਈ। "ਇੱਥੇ ਬੈਠ ਕੇ ਆਰਾਮ ਨਾਲ ਕਰੋ ਡਿਸਕਸ।" ਨਾਲ ਹੀ ਉਸ ਧੀਮੀ ਗਤੀ 'ਤੇ ਪੱਖਾ ਚਲਾ ਦਿੱਤਾ। ਉੱਤਰਦੇ ਅਕਤੂਬਰ ਵਿੱਚ ਉਹ ਸਾਰੇ ਮੁੜ੍ਹਕੇ ਨਾਲ ਭਿੱਜੇ ਹੋਏ ਸਨ। ਕੁਝ ਚਿਰ ਤਾਂ ਉਹ ਚੁੱਪ ਕਰਕੇ ਬੈਠੇ ਰਹੇ। ਫਿਰ ਸਾਰੇ ਹੀ ਬੋਲਣ ਲੱਗ ਪਏ। ਇੱਕ ਦੂਜੇ ਤੋਂ ਕਾਹਲੇ ਮੂਹਰੇ ਹੋ ਹੋ ਬੋਲਣ ਲੱਗੇ। "ਘੋਲ ਤਾਂ ਹੱਥਾਂ 'ਚੋਂ ਗਿਆ। ਜੱਜ ਦੇ ਫੈਸਲੇ, ਖ਼ਾਸ ਕਰਕੇ ਸੀਰਤ ਦੇ ਬਿਆਨ ਨਾਲ ਲੋਕਾਂ 'ਚ ਨਿਰਾਸ਼ਤਾ ਫੈਲੇਗੀ। ਲੋਕ ਧਰਨੇ ਮੁਜ਼ਾਹਰਿਆਂ ਤੋਂ ਟਾਲਾ ਵੱਟਣਗੇ। ਲੋਕਾਂ 'ਚ ਮੈਸੇਜ ਵੀ ਗ਼ਲਤ ਗਿਆ। ਪੁਲਿਸ ਦੀ ਘੜੀ ਕਹਾਣੀ ਸੱਚ ਬਣਦੀ ਜਾਂਦੀ ਹੈ ਬਈ ਕੁੜੀ ਆਪਦੀ ਇੱਛਾ ਨਾਲ ਗਈ ਹੈ। ਉਹਨਾਂ ਗੁੰਡਿਆਂ ਦਾ ਹੱਥ ਫੇਰ ਉੱਪਰ ਹੋ ਗਿਆ। ਲੋਕਾਂ ਦੇ ਮਨਾਂ ਵਿੱਚ ਗੈਂਗਸਟਰਾਂ ਦਾ ਡਰ ਹੋਰ ਤਕੜਾ ਹੋਊ। ਉਹਨਾਂ ਦੇ ਜਿਹੜੇ ਸਾਥੀ ਬਾਹਰ ਫਿਰਦੇ ਨੇ, ਉਹ ਕੋਈ ਕਾਰਾ ਵੀ ਕਰ ਸਕਦੇ ਨੇ। ਪੁਲਿਸ ਨੇ ਕੇਸ ਪਤਾ ਨਹੀਂ ਕੀ ਬਣਾਇਆ, ਕਮਜ਼ੋਰ ਹੀ ਬਣਾਇਆ ਹੋਊ। ਮੁਕੱਦਮੇ ਦੀ ਨਕਲ ਲਵੋ।
ਕੋਈ ਤਕੜਾ ਵਕੀਲ ਕਰੋ। ਉਹ ਸਾਰੇ ਐਡਵੋਕੇਟ ਮਦਨਦੀਪ ਵੱਲ ਝਾਕੇ। ਫਿਰ ਉਹੀ ਬੰਦਾ ਬੋਲਿਆ, ਉਂਝ ਤਾਂ ਮਦਨਦੀਪ ਸਾਹਿਬ ਬੈਠੇ ਨੇ, ਪਰ ਫਿਰ ਵੀ ਇਹ ਕੇਸ ਲੜਨਾ ਰਲ ਮਿਲ ਕੇ ਕਰਨ ਵਾਲਾ ਕੰਮ ਹੈ। ਤੁਹਾਡੀ ਗੱਲ ਠੀਕ ਹੈ। ਮੈਂ ਤਾਂ ਜਿੰਨੇ ਜੋਗਾ ਹਾਂ ਹੈਗਾ ਹੀ ਹਾਂ। ਕਿਸੇ ਸੀਨੀਅਰ ਐਡਵੋਕੇਟ ਨਾਲ ਕੰਸਲਟ ਕਰਨਾ ਪੈਣਾ, ਉਹ ਲੜੇ ਕੇਸ। ਇਹ ਵੀ ਕਰਾਂਗੇ, ਪਹਿਲਾਂ ਲੜਕੀ ਦਾ ਪਤਾ ਕਰੋ, ਕਿੱਥੇ ਭੇਜੀ ਹੈ, ਜੇਲ੍ਹ 'ਚ ਕਿ ਕਿਧਰੇ ਕਿਤੇ ਹੋਰ ਸ਼ਹਿਰ 'ਚ ਲੈ ਗਏ? ਪੁਲਿਸ ਦੀ ਗੱਡੀ ਤਾਂ ਇੱਧਰ ਖਿਆਲੇ ਵਾਲੀ ਸੜਕ ਗਈ ਹੈ। ਭੀਖੀ ਲੰਘ ਗਏ, ਮੈਨੂੰ ਫੋਨ ਆਇਆ। ਫੇਰ ਤਾਂ ਪਟਿਆਲੇ ਜਾਂ ਸੰਗਰੂਰ ਜੇਲ੍ਹ 'ਚ ਲੈ ਕੇ ਜਾਣਗੇ, ਬਠਿੰਡੇ ਤਾਂ ਨਹੀਂ ਜਾਂਦੇ ਜਦੋਂ ਭੀਖੀ ਲੰਘ ਗਏ। ਜੇਲ੍ਹ 'ਚ? ਕਿਧਰੇ ਹੋਰ ਹੀ ਨਾ ਲੈ ਜਾਣ। ਓਏ ਨਹੀਂ ਨਹੀਂ, ਐਨੀ ਹਨੇਰਗਰਦੀ ਨਹੀਂ। ਹੋਰ ਹਨੇਰਗਰਦੀ ਕਿਵੇਂ ਹੁੰਦੀ ਐ? ਇੱਕੋ ਫੂਕ ਨਾਲ ਸਾਰੇ ਖੇਡਣੇ ਖਿਡਾ ਤੇ। ਨਹੀਂ ਸਾਥੀਓ, ਐਨੇ ਨਿਰਾਸ਼ ਨਾ ਹੋਵੋ। ਇਹ ਆਪਣੇ ਸੰਘਰਸ਼ ਦਾ ਹੀ ਸਿੱਟਾ ਹੈ ਕਿ ਕੁੜੀ ਬਰਾਮਦ ਹੋ ਗਈ। ਰੋਬਨ ਤੇ ਉਸਦੇ ਸਾਥੀ ਫੜੇ ਗਏ। ਕੇਸ ਪੈ ਗਿਆ। ਇਹ ਸਾਡੇ ਸੰਘਰਸ਼ ਦੀ ਹੀ ਪ੍ਰਾਪਤੀ ਹੈ। ਹਾਕਮਾਂ ਤੋਂ ਪਹਿਲਾਂ ਪੁਤਲੇ ਫੂਕਣ ਦੇ ਐਕਸ਼ਨ ਨੇ ਸਰਕਾਰ ਦੀ ਫੂਕ ਕੱਢ ਤੀ। ਵੇਖੋ ਕਿੰਨਾ ਕੁਝ ਹੀ ਹਾਂ ਪੱਖੀ ਤਾਂ ਹੋ ਗਿਆ। ਪ੍ਰਧਾਨ ਜੀ ਦੀਆਂ ਗੱਲ ਠੀਕ ਹੈ, ਲੰਘ ਗਏ ਸੱਪ ਦੀ ਲੀਹ ਨਾ ਕੁੱਟੋ, ਸੱਪ ਦੀ ਸਿਰੀ ਚਿੱਪਣ ਦੀ ਸਕੀਮ ਬਣਾਓ, ਅਗਲਾ ਐਕਸ਼ਨ ਪਲਾਨ ਤਿਆਰ ਕਰੋ। ਉਹ ਸਾਰੇ ਹਾਂ ਹਾਂ, ਬਣਾਓ ਬਣਾਓ, ਕਰੋ ਕਰੋ ਕਰਨ ਲੱਗੇ। ਐਨੇ ਨੂੰ ਚਾਹ, ਸਮੋਸੇ, ਬ੍ਰੈਡ ਵੀ ਆ ਗਏ। ਉਹ ਖਾਈ ਪੀ ਵੀ ਗਏ, ਗੱਲਾਂ ਵੀ ਕਰੀ ਗਏ, ਸਕੀਮਾਂ ਬਣਾਈ ਗਏ, ਗੱਲ ਨਿਖਾਰੀ ਗਈ ਤੇ ਅੰਤ ਸਾਰੇ ਅਗਲੇ ਐਕਸ਼ਨ ਪਲਾਨ ਦੇ ਸਿਰੇ ਤੇ ਪੁੱਜ ਗਏ। ਗੁਰਮੀਤ ਨੇ ਕਰਨ ਵਾਲੇ ਸਾਰੇ ਕੰਮ ਨੋਟ ਕਰ ਲਏ ਤੇ ਸਾਰਿਆਂ ਨੂੰ ਪੜ੍ਹ ਕੇ ਸੁਣਾਉਣ ਲੱਗਾ। ਪਹਿਲਾਂ FIR ਦੀ ਅੱਜ ਵਾਲੀ ਜੱਜਮੈਂਟ ਦੀਆਂ ਕਾਪੀਆਂ ਲਵੋ। ਇਹ ਕੰਮ ਵਕੀਲ ਸਾਹਿਬ ਮਦਨਦੀਪ ਕਰਨਗੇ, ਨਾਲ ਇੱਕ ਦੋ ਜਣੇ ਇਹ ਆਪ ਲੈ ਲੈਣਗੇ। ਸੀਨੀਅਰ ਵਕੀਲਾਂ ਨਾਲ ਮਿਲ ਕੇ ਕੇਸ ਲੜਨ ਲਈ ਵਕੀਲ ਕੀਤਾ ਜਾਵੇ। ਬਠਿੰਡੇ ਵਾਲੇ ਐਡਵੋਕੇਟ ਇੰਦਰਪਾਲ ਨਾਲ ਵੀ ਗੱਲ ਕੀਤੀ ਜਾਵੇ। ਉਹ ਲੋਕ ਪੱਖੀ ਵਕੀਲ ਹਨ ਅਤੇ ਇਹੋ ਜਿਹੇ ਕੇਸ ਲੜਨ ਦੇ ਮਾਹਰ ਨੇ। ਕਮੇਟੀ ਦਾ ਕਨਵੀਨਰ ਹੋਣ ਦੇ ਨਾਤੇ ਇਹ ਡਿਊਟੀ ਮੇਰੀ ਹੋਵੇਗੀ। ਲੋਕ ਮੰਚ ਆਗੂ ਗੁਰਮੇਲ ਇੰਦਰਪਾਲ ਨਾਲ ਸੰਪਰਕ ਕਰੇਗਾ। ਭਰਵਾਂ ਇਕੱਠ ਕਰਕੇ ਸ਼ਹਿਰ ਵਾਸੀਆਂ ਤੇ ਜਨਤਾ ਨੂੰ ਸਾਰੀ ਸਥਿਤੀ ਦੱਸੀ ਜਾਵੇ। ਲੋਕਾਂ ਦੇ ਮਨਾਂ ਵਿੱਚੋਂ ਡਰ ਕੱਢਿਆ ਜਾਵੇ। ਸਾਥੀ ਲਖਵੀਰ ਸਿੰਘ, ਦੀਪਕ, ਮਾਸਟਰ ਮੱਖਣ, ਮੈਡਮ ਪਵਨਪ੍ਰੀਤ ਤੇ ਸਾਰੇ ਪ੍ਰੋਗਰਾਮ ਦੀ ਰੂਪਰੇਖਾ ਤਿਆਰ ਕਰਨਗੇ। ਸੀਰਤ ਦੇ ਪਰਿਵਾਰ ਨਾਲ ਲਗਾਤਾਰ ਹਰ ਵਕਤ ਰਾਬਤਾ ਰੱਖਿਆ ਜਾਵੇ। ਉਹਨਾਂ ਨੂੰ ਹੌਸਲਾ ਦੇ ਕੇ ਪ੍ਰੇਰਨ ਅਤੇ ਪੱਕੇ ਪੈਰੀਂ ਕਰਨ ਦੀ ਸਖਤ ਲੋੜ ਹੈ। ਅਸੀਂ ਸਾਰੇ ਹੀ ਪਰਿਵਾਰ ਨਾਲ ਰਾਬਤਾ ਬਣਾਈ ਰੱਖਾਂਗੇ। ਸ਼ੱਕ ਤੇ ਸਬੂਤ ਤਾਂ ਹੈ ਨਹੀਂ, ਪਰ ਫਿਰ ਵੀ ਮਾਤਾ ਸਤਵੰਤ ਦੇ ਮੰਤਵ ਬਾਰੇ ਪੜਤਾਲ ਕੀਤੀ ਜਾਵੇ। ਉਸ ਨੂੰ ਪਤਾ ਵੀ ਨਾ ਲੱਗਣ ਦਿੱਤਾ ਜਾਵੇ। ਕੇਸ ਅਦਾਲਤ ਵਿੱਚ ਜਾਵੇਗਾ, ਫੰਡ ਦੀ ਸਖਤ ਜ਼ਰੂਰਤ ਪਵੇਗੀ।
ਸਵੇਰ ਦੇ ਭੁੱਖੇ ਢਿੱਡ ਭੱਜੇ ਫਿਰਦਿਆਂ ਦੇ ਪੇਟ ਵਿੱਚ ਬਰੈੱਡ ਸਮੋਸਿਆਂ ਨੇ ਧਰਵਾਸ ਦੇ ਦਿੱਤਾ ਸੀ। ਐਕਸ਼ਨ ਕਮੇਟੀ ਦੇ ਫੈਸਲਿਆਂ ਨੇ ਉਹਨਾਂ ਦੇ ਦਿਮਾਗਾਂ ਵਿੱਚ ਊਰਜਾ ਭਰ ਦਿੱਤੀ ਸੀ। ਉਹਨਾਂ ਦੇ ਦਿਲਾਂ ਨੂੰ ਹੋਰ ਕਰੜਾ ਕਰ ਦਿੱਤਾ ਸੀ। ਦੀਪਕ ਦੇ ਕਹੇ ਕਵਿਤਾ ਦੇ ਬੋਲ ਉਹਨਾਂ ਦੇ ਸਿਰਾਂ ਵਿੱਚ ਗੂੰਜਣ ਲੱਗੇ। ਜਾਬਰ ਨਾਕਾਮੀ ਹੋਰ ਜ਼ਬਰ, ਜਦੋਂ ਤੀਕ ਨਾ ਮਿਲੇ ਕਬਰ, ਹੋਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਦੇ ਮੂੰਹ ਦੀ ਖਾਣੀ। ਆਪਣੇ ਜ਼ਿੰਮੇ ਲੱਗੇ ਕੰਮਾਂ ਵਿੱਚ ਸਭ ਤੋਂ ਪਹਿਲਾਂ ਸਫਲਤਾ ਪਵਨਪ੍ਰੀਤ ਨੂੰ ਮਿਲੀ। ਉਹ ਸ਼ਾਮ ਹੋਣ ਤੋਂ ਪਹਿਲਾਂ ਹੀ ਪਤਾ ਕਰ ਲਿਆ ਕਿ ਸੀਰਤ ਨੂੰ ਪੁਲਿਸ ਕਿੱਥੇ ਲੈ ਕੇ ਗਈ ਹੈ। ਕਿੱਥੇ ਲੈ ਕੇ ਗਏ ਨੇ ਲੜਕੀ ਨੂੰ? ਅਗਲਾ ਇਹੀ ਸਵਾਲ ਕਰਦਾ ਪਵਨਪ੍ਰੀਤ ਨੂੰ। ਜਿਸ ਨੂੰ ਵੀ ਪਤਾ ਲੱਗਦਾ ਕਿ ਸੀਰਤ ਦਾ ਪਤਾ ਚੱਲ ਗਿਆ ਹੈ, ਪਵਨਪ੍ਰੀਤ ਵੀ ਹਰੇਕ ਨੂੰ ਉਹੀ ਵੇਰਵਾ ਦੱਸਦੀ। ਅਖੀਰਲੇ ਨੂੰ ਵੀ ਉਹੀ ਦੱਸਿਆ ਜੋ ਪਹਿਲੇ ਨੂੰ ਦੱਸਿਆ ਸੀ। ਫੇਰ ਭਾਈ ਮੈਂ ਕਚਹਿਰੀਆਂ ਤੋਂ ਮਦਨਦੀਪ ਦੇ ਕੈਬਨ 'ਚੋਂ ਆ ਕੇ ਫੇਸਬੁੱਕ 'ਤੇ ਪੋਸਟ ਪਾ ਦਿੱਤੀ। ਸੀਰਤ ਦੀ ਫੋਟੋ ਪਾ ਕੇ ਸਟੋਰੀ ਲਿਖ ਦਿੱਤੀ ਕਿ ਸਰਕਾਰੀ ਸ਼ਹਿ ਪ੍ਰਾਪਤ ਗੁੰਡਿਆਂ ਦੇ ਹੱਥਾਂ ਵਿੱਚ ਜੱਜ ਵੀ ਖੇਡਿਆ। ਕੁੜੀ ਨੂੰ ਡਰਾ ਧਮਕਾ ਕੇ ਬਿਆਨ ਉਸਦੇ ਮੂੰਹ ਵਿੱਚ ਪਾਏ ਗਏ। ਵਿਲਕਦੀ ਲੜਕੀ ਨੂੰ ਰੋਂਦੇ ਕੁਰਲਾਉਂਦੇ ਮਾਪਿਆਂ ਤੋਂ ਤੋੜ ਕੇ ਖ਼ਬਰੇ ਕਿੱਥੇ ਲੈ ਗਏ। ਨਾ ਜੱਜ ਦੱਸਦਾ, ਨਾ ਪੁਲਿਸ। ਪੁਲਿਸ ਵੈਨ ਭੀਖੀ ਲੰਘਦੀ ਵੇਖੀ ਗਈ ਹੈ। ਜਿਸ ਕਿਸੇ ਨੂੰ ਵੀ ਪਤਾ ਲੱਗੇ, ਦੱਸਣ ਦੀ ਕਿਰਪਾਲਤਾ ਕਰੇ। ਪਵਨਪ੍ਰੀਤ ਰੁਕਦੀ, ਜਿਵੇਂ ਫੋਨ ਵਿੱਚ ਵੀ ਸੁਣਨ ਵਾਲੇ ਦਾ ਚਿਹਰਾ ਵੇਖਦੀ ਹੋਵੇ, ਪੜ੍ਹਦੀ ਹੋਵੇ। ਸੁਣਨ ਵਾਲਾ ਪੁੱਛਦਾ, ਫੇਰ? ਫੇਰ ਕੀ, ਲਾਈਕਸ ਕਮੈਂਟਸ ਦੀ ਝੜੀ ਲੱਗ ਗਈ। ਕਿਸੇ ਨੇ ਅਣਜਾਣੇ ਨੰਬਰ ਤੋਂ ਕਮੈਂਟ ਪਾਇਆ ਆਹ ਹੁਣ ਹੀ। ਕੀ? ਉਹਨੇ ਲਿਖਿਆ, ਸੀਰਤ ਨੂੰ ਪਟਿਆਲੇ ਵੀਮਨ ਹੈਲਪ ਸੈਂਟਰ 'ਚ ਛੱਡਿਆ ਗਿਆ, ਨਾਭਾ ਰੋਡ 'ਤੇ। ਅਸੀਂ, ਮੈਂ ਤੇ ਗੁਰਮੀਤ ਬਾਈ ਚੱਲੇ ਆਂ ਪਟਿਆਲੇ। ਮੈਂ ਫੋਨ ਕਰਕੇ ਬੁਲਾ ਲਿਆ ਉਸ ਨੂੰ, ਬੱਸ ਉਹ ਆਉਂਦਾ। ਅਸੀਂ ਹੁਣੇ ਗੱਡੀ ਖਿੱਚ ਦਿੰਨੇ ਆਂ ਪਟਿਆਲੇ ਨੂੰ। ਬਾਕੀ ਰਿਪੋਰਟ ਆ ਕੇ ਦੇਵਾਂਗੇ। ਦੂਜੇ ਦਿਨ ਪਵਨਪ੍ਰੀਤ ਨੇ ਜਿਹੜੀ ਰਿਪੋਰਟ ਦਿੱਤੀ, ਉਸ ਨੇ ਐਕਸ਼ਨ ਕਮੇਟੀ ਵਿੱਚ ਜਾਨ ਪਾ ਦਿੱਤੀ। ਅੰਤ ਅਕਤੂਬਰ ਦੀ ਸੋਹਣੀ ਸਵੇਰ ਸੀ। ਧੀਬਰ ਕਲੋਨੀ ਵਿੱਚ ਜਨ-ਜੀਵਨ ਆਮ ਵਾਂਗ ਧੜਕ ਰਿਹਾ ਸੀ। ਲੋਕ ਆਪਣੇ ਕੰਮ-ਧੰਦੇ ਲੱਗੇ ਹੋਏ ਸਨ, ਪਰ ਇੱਕ ਚੁੱਪ ਜਿਹਾ ਸਹਿਮ ਲੋਕਾਂ ਦੇ ਮਨਾਂ ਉੱਤੇ ਹਾਵੀ ਹੋਇਆ ਪਿਆ ਸੀ। ਭਾਵੇਂ ਇਹ ਡਰ ਸਹਿਮ ਕਿਤੇ ਦਿਸਦਾ ਨਹੀਂ ਸੀ। ਹਰ ਕੋਈ ਇਸ ਤੋਂ ਬਚ ਜਾਣ ਦਾ ਅਹਿਸਾਸ ਪਾਲੀ ਫਿਰਦਾ ਸੀ। ਬਲਾ ਦੂਰ ਦੀ ਲੰਘ ਗਈ ਮਹਿਸੂਸ ਕਰ ਰਿਹਾ ਸੀ। ਆਪਣੀ ਸੰਗੀ ਸੁਰੱਖਿਅਤ ਸਮਝ ਰਿਹਾ ਸੀ। ਔਲੀ ਟਲ ਗਈ ਸਮਝਦਾ ਸੀ। ਪਰ ਫਿਰ ਵੀ ਇੱਕ ਡਰ ਭੈ, ਤੌਖਲਾ, ਫਿਕਰ, ਚਿੰਤਾ ਹਰ ਮੁਹੱਲਾ ਵਾਸੀ ਦੇ ਅੰਦਰ ਵੜੇ ਬੈਠੇ ਸਨ। ਹਰੇਕ ਨੂੰ ਇਹ ਸ਼ੈਆਂ ਬਲਾਵਾਂ ਚੁੰਬੜੀਆਂ ਹੋਈਆਂ ਸਨ। 5 ਨੰਬਰੀ ਗਲੀ ਵਾਸੀਆਂ ਨੇ ਚੀਕਾਂ, ਬੂਹ ਕਰਲਾਪ ਸੁਣਿਆ ਵੇਖਿਆ ਸੀ। ਗੁੰਡਾਗਰਦੀ ਦਾ ਨੰਗਾ ਨਾਚ ਜਿਸ ਨੇ ਵੀ ਵੇਖਿਆ ਸੀ, ਉਹ ਹੀ ਉਸੇ ਤਰ੍ਹਾਂ ਮਹਿਸੂਸਦਾ ਸੀ ਜਿਵੇਂ ਉਸਦੇ ਸਾਹਮਣੇ ਵਾਪਰਿਆ ਹੋਵੇ ਸਭ ਕੁਝ। ਲੋਕਾਂ ਦੇ ਮੂੰਹੋਂ ਇਹ ਆਪ ਮੁਹਾਰੇ ਨਿਕਲ ਜਾਂਦਾ।